ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰਾਂਦ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਪੋਹ ਮਹੀਨੇ ਦੀ ਸੰਗਰਾਂਦ ਸਭ ਨੂੰ ਸੁੱਖ ਲਿਆਵੇ। ਤੇ ਇੰਜ ਅਸੀਂ ਬਣਾਉਣਾ ਵੇ ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਮੈਂ Mote Atte da ਬਣਾਉਣਾ ਚਾਹੁੰਦੀ ਸੀ, ਪਰ ਉਹ ਅੱਜ ਅਵੇਲੇਬਲ ਨਹੀਂ ਹੈਗਾ। ਆਪਾਂ ਘਰੋਂ ਕਿਵੇਂ ਬਣਾਉਂਦੇ ਆ, ਆਜੋ ਦੇਖਦੇ ਆ। ਦਲੀਆ ਹੈ ਸਾਡੇ ਕੋਲ। ਮੈਂ ਕੀ ਕਰਨਾ ਹੈ, ਦਲੀਏ ਨੂੰ ਇਹਦੇ ਤੋਂ ਮੈਂ ਮੋਟਾ ਆਟਾ ਜਿਹੜਾ ਹੈ ਉਹ ਬਣਾਵਾਂਗੀ। ਇਹਨੂੰ ਜੀ ਜਿਹੜਾ ਗੁਰਦੁਆਰੇ ਦੇ ਪ੍ਰਸ਼ਾਦ ਹੁੰਦੇ ਨੇ ਉਹ ਦਾਣੇਦਾਰ ਹੁੰਦੇ ਨੇ, ਇਸ ਕਰਕੇ ਕਿਉਂਕਿ ਦਲੀਆ ਜਿਹੜਾ ਉਹ ਮੋਟਾ ਆਟਾ ਪਸੰਦ ਨੇ। ਸਾਡੇ ਕੋਲ ਮੋਟਾ ਆਟਾ ਹੈ ਨਹੀਂ। ਦਲੀਏ ਨੂੰ ਜਰਾ ਕੁ ਸੇਕ ਲਵਾ ਕੇ ਤੇ ਮੈਂ ਇਹਦਾ ਮੋਟਾ ਆਟਾ ਗ੍ਰਾਈਂਡ ਕਰਕੇ ਮਿਕਸੀ ਦੇ ਵਿੱਚ ਫਿਰ ਬਣਾਉਂਦੀ ਹਾਂ। ਥੋੜ੍ਹਾ ਜਿਹਾ ਸੇਕ ਲਵਾ ਲਿਆ ਤੇ ਇਹਦੇ ਵਿੱਚ ਅਸੀਂ ਗ੍ਰਾਈਂਡ ਕਰ ਲਾਂਗੇ ਤੇ ਦੇਖਦੇ ਹਾਂ ਕਿਵੇਂ ਬਣਦਾ ਆਟਾ। ਅਸੀਂ ਦਲੀਏ ਤੋਂ ਮੋਟਾ ਆਟਾ ਪੀਸ ਲਿਆ ਔਰ ਦੇਖੋ ਗੁਰਦੁਆਰੇ 'ਚ ਜਿਹੜਾ ਦਲ ਬਣਦਾ ਹੈ ਨਾ ਪ੍ਰਸ਼ਾਦ, ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਇਹ ਵਾਲਾ ਪ੍ਰਸ਼ਾਦ ਜਿਹੜਾ Mote Atte ਨਾਲ ਬਣਾਇਆ ਜਾਂਦਾ। ਜਿੰਨਾ ਆਟਾ ਲਓਗੇ ਓਨਾ ਤੁਸੀਂ ਇਹਦੇ ਵਿੱਚ ਘੀ ਪਾਉਣਾ ਵੇ, ਠੀਕ ਹੈ ਜੀ। ਇਹ ਮੈਂ ਜਿਹੜੇ ਸਿਖਾਂਦਰੂ ਨੇ, ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਅਤੇ ਜਿਹੜੇ ਸਿਖਾਂਦਰੂ ਨੇ ਉਹਨਾਂ ਵਾਸਤੇ ਹੈ। ਗੁਰਦੁਆਰੇ ਵਾਲੇ ਪ੍ਰਸ਼ਾਦ ਦੇ ਵਿੱਚ ਪੈਂਦਾ ਵੇ ਘੀ ਜਿਹੜਾ ਵੇ, ਜਿੰਨਾ ਓਨਾ ਆਟਾ। ਇਹ ਮੋਟਾ ਆਟਾ, ਘੀ ਪਿਘਲ ਜਾਂਦਾ, ਅਸੀਂ ਆਟਾ ਪਾ ਦਿੰਦੇ ਹਾਂ। ਇਹ ਮੋਟਾ ਆਟਾ ਅਸੀਂ ਪਾਤਾ ਇਹਦੇ ਵਿੱਚ ਤੇ ਇਹਨੂੰ ਹੁਣ ਅਸੀਂ ਭੁੰਨਾਂਗੇ ਲਾਲ ਹੋਣ ਤੱਕ। ਵਾਹਿਗੁਰੂ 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 ਵਾਹਿਗੁਰੂ। ਅਸੀਂ ਇੱਕ ਕਟੋਰੀ ਤੇ ਇਹਦੇ ਵਿੱਚ ਅਸੀਂ ਪਾਵਾਂਗੇ, ਸੇਮ ਚੀਨੀ ਪੈਂਦੀ ਹੈ, ਲੇਕਿਨ ਅਸੀਂ ਥੋੜ੍ਹੀ ਜਿਹੀ ਘੱਟ ਪਾਉਣਾ ਚਾਹੁੰਦੇ ਹਾਂ ਤੇ ਇੰਨੀ ਕੁ ਘੱਟ ਪਾਵਾਂਗੀ, ਬਾਕੀ ਤੁਸੀਂ ਪੂਰੀ ਪਾ ਸਕਦੇ ਹੋ। ਤੇ ਇਹਨੂੰ ਪਾਣੀ ਨੂੰ ਅਸੀਂ ਉਬਾਲ ਲੈਣਾ ਹੈ, ਉਬਾਲੇ ਦਵਾ ਲੈਣੇ। ਗੁਰੂ ਪਿਆਰਿਓ, ਇਹ ਸਾਡੇ ਸਿੱਖ ਧਰਮ ਦੀ ਰਵਾਇਤ ਹੈ ਕਿ ਅਸੀਂ ਗੁਰੂ ਘਰ ਦੇ ਪ੍ਰਸ਼ਾਦ ਜਦੋਂ ਬਣਦਾ ਉਹਦੇ ਵਿੱਚ ਕੋਈ ਵੀ ਡਰਾਈ ਫਰੂਟ ਨਹੀਂ ਪਾਉਂਦੇ। ਸਿੰਪਲ ਵਾਲਾ ਪ੍ਰਸ਼ਾਦ ਬਣਦਾ ਹੈ। ਪਿੰਕ ਪਿੰਕ ਹੋ ਰਿਹਾ, ਥੋੜ੍ਹਾ ਜਿਹਾ ਹੋਰ ਲਾਲ ਹੋ ਜਾਏਗਾ ਤਾਂ ਅਸੀਂ ਇਹਦੇ 'ਚ ਐਡ ਕਰਾਂਗੇ ਪਾਣੀ। ਪ੍ਰਸ਼ਾਦ ਦਾ ਰੰਗ ਇਹੋ ਜਿਹਾ ਚਾਹੀਦਾ, ਲੇਕਿਨ ਪਾਣੀ ਪਾਇਆ ਇਹ ਲਾਈਟ ਹੋ ਜਾਂਦਾ। ਇਸ ਨੂੰ ਥੋੜ੍ਹਾ ਜਿਹਾ ਅਸੀਂ ਹੋਰ ਫਿਰ ਰਾੜਦੇ ਪਏ ਹਾਂ ਤੇ ਫਿਰ ਇਹ ਹੋਏਗਾ ਤਿਆਰ। ਇਹ ਆ Mote Atte da Parshad। ਥੋੜੇ ਪਿੱਛੇ ਹੋ ਜਾਓ ਬੇਟਾ, ਨਹੀਂ ਤਾਂ ਨਾ ਫਿਰ ਇਹ ਛਿੱਟੇ ਪੈਂਦੇ ਆ। ਇਹਦੇ ਵਿੱਚ ਹੌਲੇ ਹੌਲੇ ਕਰਕੇ ਪਾਣੀ ਪਾਈ ਜਾਵਾਂਗੇ। ਤਿੰਨ ਗੁਣਾ ਪਾਣੀ ਇਹਦੇ ਵਿੱਚ ਪੈਂਦਾ। ਲਓ ਵਾਹਿਗੁਰੂ ਜੀ, ਵਾਹਿਗੁਰੂ ਜੀ, ਤਿੰਨ ਗੁਣਾ ਪਾਣੀ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਤੇ ਇਹਨੂੰ ਹਿਲਾਈ ਜਾਵਾਂਗੇ। ਹੌਲੇ ਹੌਲੇ ਕਰਕੇ ਪਾਓ ਤਾਂ ਕਿ ਛਿੱਟੇ ਵੀ ਨਾ ਪੈਣ ਔਰ ਪ੍ਰਸ਼ਾਦ ਵੀ ਸਾਡਾ ਬਹੁਤ ਅੱਛੇ ਵਾਲਾ ਜਿਹੜਾ ਉਹ ਬਣੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੀਨੀ ਅਸੀਂ ਥੋੜ੍ਹੀ ਜਿਹੀ ਘੱਟ ਪਾਈਏ, ਤੁਸੀਂ ਪੂਰੀ ਵੀ ਪਾ ਸਕਦੇ ਹੋ। ਮੋਟੇ ਵਾਲੀ ਅਸੀਂ ਆਟੇ ਦਾ ਪ੍ਰਸ਼ਾਦ ਬਣਾ ਰਹੇ ਹਾਂ ਨਾ, ਇਹਨੂੰ ਥੋੜ੍ਹਾ ਜਿਹਾ ਰਿੰਨਣਾ ਵੱਧ ਪੈਂਦਾ ਤੇ ਇਹਦੇ ਵਿੱਚ ਪਾਣੀ ਜੇਕਰ ਸਾਨੂੰ ਲੋੜ ਪਏਗੀ, ਲੱਗੇਗਾ, ਤਾਂ ਅਸੀਂ ਥੋੜ੍ਹਾ ਜਿਹਾ ਹੋਰ ਪਾਣੀ ਐਡ ਕਰ ਸਕਦੇ ਹਾਂ। ਇਹ ਪ੍ਰਸ਼ਾਦ ਤਿਆਰ ਹੋ ਰਿਹਾ ਹੈ, ਬਸ ਦੋ ਮਿੰਟ ਹੋਰ ਨੇ। ਇਹਦੀ ਮੈਂ ਤੁਹਾਨੂੰ ਰੈਸਪੀ ਫਿਰ ਦੱਸ ਦਿੰਦੀ ਹਾਂ। ਜਿੰਨਾ ਪਹਿਲਾਂ ਆਟਾ ਲਈਦਾ, ਜਿੰਨਾ ਆਟਾ ਲਓ ਓਨਾ ਘੀ ਲਈਦਾ, ਜਿੰਨਾ ਆਟਾ ਘੀ ਹੈ ਉਹਦਾ ਉਹਦੇ ਬਰਾਬਰ ਦਾ ਹੀ ਚੀਨੀ ਲਈਦੀ ਹੈ। ਜਿਹੜਾ ਚੀਨੀ ਘੱਟ ਖਾਂਦਾ ਉਹ ਘੱਟ ਲੈ ਲੇ। ਤਿੰਨ ਗੁਣਾ ਇਹਦੇ ਵਿੱਚ ਪਾਣੀ ਪੈਂਦਾ ਵੇ ਤੇ ਬਾਕੀ ਜੋ ਇਹ ਰਿੰਨਣਾ ਹੈ ਉਹ ਤੁਹਾਨੂੰ ਸਾਰਾ ਤਰੀਕਾ ਮੈਂ ਦੱਸ ਹੀ ਦਿੱਤਾ ਜੀ। ਬਿਲਕੁਲ ਕੜਾਹੀ ਜਿਹੜੀ ਹੈ ਉਹਨੂੰ ਛੱਡ ਗਿਆ, ਘੀ ਉਹਦਾ ਵੱਖਰਾ ਹੋ ਰਿਹਾ ਤੇ ਇਹ ਤਿਆਰ ਹੋ ਗਿਆ। ਹਲਵਾ ਨਹੀਂ, ਸੌਰੀ, ਹਲਵਾ ਨਹੀਂ, ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਜਿਹੜਾ ਉਹ ਤਿਆਰ ਹੋ ਗਿਆ। ਤੇ ਅਸੀਂ ਇੰਨਾ ਕੁ ਜੇ ਤੁਸੀਂ ਢਿੱਲਾ ਰੱਖ ਲਓਗੇ ਨਾ, ਤੇ ਜੇ ਰੱਖਣਾ ਤਾਂ ਫਿਰ ਇਹ ਬਹੁਤ ਸੋਹਣਾ ਹੋ ਜਾਂਦਾ। ਜੇ ਹੁਣੇ ਖਾਣਾ, ਹੁਣੇ ਦੇਣਾ, ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਡਰਾਈ ਕਰ ਲਓ। ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਅੱਜ ਦੀ ਸੰਗਰਾਂਦ, ਪੋਹ ਮਹੀਨੇ ਦੀ ਸੰਗਰਾਂਦ ਸਭ ਵਾਸਤੇ ਖੁਸ਼ੀਆਂ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।